Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਅੱਜ ਅਸੀਂ ਜਿਸ ਖਿਡਾਰੀ ਦੇ ਜੱਫੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਉਸ ਦਾ ਨਾਮ ਹੈ ਅੰਮ੍ਰਿਤਪਾਲ Kaddu rasulpur. ਦੋਸਤੋ, Kaddu rasulpur kabaddi ਦਾ ਉੱਭਰ ਰਿਹਾ ਖਿਡਾਰੀ ਹੈ, ਪਰ ਉਸਨੇ ਆਪਣੀ ਗੇਮ ਦੇ ਸਦਕਾ kabaddi ਦੇ ਬਹੁਤ ਤਕੜੇ ਤਕੜੇ ਰੇਡਰਾਂ ਨੂੰ ਜੱਫੇ ਲਾ ਕੇ ਦਿਖਾਏ ਨੇ। ਅੱਜ ਅਸੀਂ ਉਸਦੇ ਤੁਹਾਨੂੰ 5 ਸਿਰੇ ਦੇ ਜੱਫੇ ਦਿਖਾਉਣੇ ਨੇ। ਤੁਹਾਨੂੰ ਰਿਕੁਐਸਟ ਹੈ ਕਿ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਇਹਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ ਹੈ। ਨਾਲ ਹੀ ਅਗਰ ਤੁਸੀਂ ਸਾਡੀ ਮੋਬਾਈਲ ਐਪ ਅਜੇ ਤੱਕ ਇੰਸਟਾਲ ਨਹੀਂ ਕੀਤੀ ਹੈ ਤਾਂ ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਸਾਡੀ ਮੋਬਾਈਲ ਐਪ ਇੰਸਟਾਲ ਕਰ ਸਕਦੇ ਹੋ। ਇੰਜੋਏ ਕਰੋ ਕਿ kabaddi ਦਾ ਇਹ ਸੁਪਰ ਜਾਫੀ ਕਿਸ ਕਿਸ ਖਿਡਾਰੀ ਨੂੰ ਕਿਵੇਂ ਕਿਵੇਂ ਰੋਕਦਾ ਹੈ।
ਦਾ ਪ੍ਰਸਿੱਧ ਖਿਡਾਰੀ ਐ, ਜਿਵੇਂ ਕਹਿੰਦੇ ਵੀ ਗੁੰਦਿਆ ਹੋਇਆ ਸਰੀਰ ਹੈ ਔਰ ਜੂੜੇ ਤੇ ਬੱਧਾ ਹੋਇਆ ਚਿੱਟਾ ਰੁਮਾਲ ਸੋਹਣਾ ਫੱਬ ਰਹੀ ਹੈ ਔਰ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਮੈਦਾਨ ਦੇ ਵਿੱਚ ਆਪਾਂ ਵੇਖੇ ਵੀ ਗੱਲ ਜਿਹੜੀ ਮੁਸ਼ਕਲ ਜੀ ਬਣਾਈ ਪਈ ਹੈ। ਉਧਰ ਬੇਨਤੀ ਹੈ ਵੀ ਜਿਹੜਾ ਵੀਰ ਬੈਰੀਗੇਡਾਂ ਵਾਲਾ ਹੈ, ਜਿੱਥੇ ਮੇਰੀ ਆਵਾਜ਼ ਸੁਣਦਾ, ਪ੍ਰਬੰਧਕ ਵੀਰਾਂ ਨਾਲ ਸੰਪਰਕ ਬਣਾਵੇ। ਲਓ ਤਾੜੀਆਂ ਮਾਰ ਦਿਓ ਬਹੁਤ ਹੀ ਜਾਨਦਾਰ ਤਰੀਕੇ ਨਾਲ।
ਹੱਥ ਵੀ ਤਰਾਉਂਦਾ, ਆਪਣੀ ਟੀਮ ਦੇ ਹਿੱਸੇ ਲੱਖਾਂ ਜਿਹਾ ਪੁਆਇੰਟ ਜੋੜਦਾ। ਪਾ ਵੀ ਜੁੱਪੇ ਨੌਜਵਾਨਾਂ kabaddi ਤੇ ਗੁਲਜ਼ਾਰ ਸਿੰਘ ਜੀ ਸਿੱਧਵਾਂ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਨਾਲ ਜੰਡ ਦਾ ਬਾਜੀ ਕਾਇਮ ਜਾਫੀ ਮਾਖੜ kabaddi ਦੇ ਅੰਮ੍ਰਿਤਪਾਲ ਸਿੰਘ ਕੱਦੂ, ਬਹੁਤ ਤਕੜਾ ਜਾਫੀ ਹੈ ਮਾਖੜ kabaddi ਦਾ।
ਕੱਦੂ ਮੇਰੇ ਵੀਰੋ ਇਸ ਵੇਲੇ ਖੇਡ kabaddi ਦੇ ਮੈਦਾਨ ਦੇ ਵਿੱਚ ਲਾਜਵਾਬ ਤਕੜਾ।
ਲਓ nirbhai hathur ਵਾਲਾ ਫਿਰ kabaddi ਪਾਉਣ ਦੇ ਲਈ ਵਾਧਾ ਹੋਇਆ। ਇੰਗਲੈਂਡ ਵੀ ਖੇਡਿਆ, ਕੈਨੇਡਾ ਵੀ ਖੇਡਿਆ, ਰੁੜਕੀ ਵਾਲੇ ਗੋਗੋ ਦਾ ਨਾਂ ਕਹਿੰਦੇ ਦੁਨੀਆ ਦੇ ਸਿਰੇ ਦੇ ਜਾਫੀਆਂ ਵਿੱਚ ਹੈ ਮੇਰੇ ਵੀਰੋ। ਐਨ ਅੱਤ ਕਰਵਾਉਣ ਵਾਲੀ ਗੱਲ ਕੀਤੀ ਹੈ। ਲਓ ਸਾਹਮਣੇ ਅੰਮ੍ਰਿਤਪਾਲ ਸਿੰਘ ਫਿਰ ਕਰਦਾ ਹੋਇਆ ਕਮਾਲ ਮੇਰੇ ਵੀਰੋ। ਰਸੂਲਪੁਰ ਪਿੰਡ ਸਰਦਾਰਾਂ ਦਾ, kabaddi ਦੇ ਸਟਾਰਾਂ ਦਾ। ਲਓ ਸਟਾਰਾਂ ਦਾ ਇਹ ਪੇਂਡੂ ਨੌਜਵਾਨ ਅੰਮ੍ਰਿਤਪਾਲ ਸਿੰਘ ਰਸੂਲਪੁਰੀਆ ਐਨ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਆ ਵੀ ਦੀਪ ਨੌਜਵਾਨਾਂ kabaddi.
ਸਾਰੇ ਵੀਰਾਂ ਦਾ ਬਹੁਤ ਬਹੁਤ ਹਰਮਨ ਗਾਲ ਹੋਣਾ ਦਾ ਧੰਨਵਾਦ ਹੈ। ਤੇ ਉਧਰ ਪਹਿਲੀ kabaddi ਕਿ ਪੱਤੋ ਵਿੱਚ ਸਰਦਾਰ ਸਾਧੂ ਸਿੰਘ ਬਰਾੜ ਕੋਲੋਂ ਪੜੇ, ਮਾਰ ਕੇ ਉਹ ਬਾਜ ਜਾਂਦਾ ਜਾਫੀਆਂ ਨੂੰ ਛੱਡ ਖੜੇ, ਬੋਲਦਾ ਇਹ ਧਾਵਾ ਲਾ ਕੇ ਪੂਰੀ ਇਹ ਸਕੀਮ, ਖੇਡੇ ਟੌਪ ਦੀ kabaddi ਲੋਕੋ manuke ਦਾ ਭੀਮ। ਕਹਿੰਦੇ ਟੌਪ ਦੀ kabaddi ਖੇਡਦਾ ਤੇ ਪਰ ਆਹ ਨੌਜਵਾਨ ਕਹਿੰਦੇ ਚੜ੍ਹਦੀ ਹੀ ਬਰੇਸ ਦਾ ਮੇਰੇ ਪਿੰਡ ਕਰਦਾ ਬੜੀ ਹੈ ਤੇਜ਼, ਕਹਿੰਦੇ ਵਿੱਚੋਂ ਲੱਤਾਂ ਦੇ ਚਰਚਾ ਇਸ ਗੱਭਰੂ ਦੀ ਚੱਲਦੀ ਵਿੱਚ ਪੰਜਾਬ ਦੀਆਂ ਸੱਥਾਂ ਦੇ। ਕੱਦੂ ਕਹਿੰਦੇ ਵਿੱਚ ਮੈਦਾਨੀ ਹੱਥ ਕਰਾਉਂਦਾ ਏ, ਗੱਭਰੂ ਸ਼ੌਕੀਨ ਗੱਲ ਪੂਰੀ ਟਿਕਾਣੇ ਲਾਉਂਦਾ ਏ। ਗੱਲ ਵਾਰੀ ਲਲਕਾਰਾ ਮਾਰਦੇ ਮੇਰੇ ਵੀਰੋ। ਐਨ ਸਿਰੇ ਦਾ ਜੱਫਾ ਲਾਲੀ ਤੇ ਵਿੱਕੀ ਵੱਲੋਂ 100 ਰੁਪਈਆ ਇਸ ਨੌਜਵਾਨ ਗੱਭਰੂ ਦੇ ਲਈ ਆ। ਇਹ
ਦੋਸਤੋ, Kaddu rasulpur ਦਾ ਅਜੇ ਇੱਕ ਜੱਫਾ ਬਾਕੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਥੰਬਸ ਅਪ ਦਾ ਬਟਨ ਕਲਿੱਕ ਕਰ ਦਿਓ, ਨਾਲ ਹੀ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਇੰਜੋਏ ਕਰੋ ਕਿ ਲਾਸਟ ਜੱਫਾ ਕੱਦੂ ਕਿਸ ਖਿਡਾਰੀ ਨੂੰ ਕਿਵੇਂ ਲਾਉਂਦਾ ਹੈ।
ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਨਿੰਦਰ ਬਿਠਮੜੇ ਵਾਲਾ ਮੇਰੇ ਵੀਰੋ, ਉਧਰ ਦੁਗਾਲ ਵਾਲਾ ਨਹੀਂ, ਇਹ ਹੈ ਰਸੂਲਪੁਰੀਆ ਕੱਦੂ ਮੇਰੇ ਵੀਰੋ। ਕੱਦੂ ਰਸੂਲਪੁਰੀਆ ਅੰਮ੍ਰਿਤਪਾਲ ਸਿੰਘ ਨਾਮ ਹੈ। ਲਓ ਮੇਰੇ ਪੰਜਾਬੀ ਵੀਰੋ, ਬੱਲੇ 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 ਤਾੜੀਆਂ ਮਾਰ ਦਿਓ। ਪੁਆਇੰਟ ਪੰਜਾਬ ਦੀ ਟੀਮ ਦਾ ਹੈ। ਇਹ ਹੈ Kaddu Rasulpuria, ਅੰਮ੍ਰਿਤਪਾਲ ਸਿੰਘ ਕੱਦੂ ਰਸੂਲਪੁਰੀਆ, ਜਿਸ ਨੌਜਵਾਨ ਨੇ ਪੁਆਇੰਟ ਜੋੜਿਆ।
ਹਰ ਇੱਕ ਜੱਫੇ ਤੇ ਬਲਜੀਤ ਸਿੰਘ ਰਿੱਕੀ ਰਾਮਪੁਰੇ ਵਾਲਾ ਆਖਦਾ ਵੀ ਮੈਂ 500 ਰੁਪਏ ਦਾ ਮਾਨ ਸਨਮਾਨ ਦੇਵਾਂਗਾ। ਇੱਕ ਪਾਸੇ ਗੋਪੀ ਹੈ, ਫਰੰਦੀਪੁਰ ਦੀ ਧਰਤੀ ਹੈ, ਮਾਝੇ ਦਾ ਮਝੈਲ ਜੱਟ ਹੈ।
ਆਹ ਵੇਖੋ ਮੇਰੇ ਪੰਜਾਬੀ ਵੀਰੋ, ਆਇਆ ਸਵਾਦ kabaddi ਦਾ, ਆਇਆ ਸਵਾਦ kabaddi ਦਾ।
ਸੰਦੀਪ ਨੰਗਲ ਅੰਬੀਆਂ ਦਾ ਗੂਗਲ ਖੜੀ ਹੈ।